ਤੇ ਜੋ ਅੱਜ ਪੰਜਾਬ ਦੀ ਲੋੜ ਹੈ, ਤੁਸੀਂ ਦੇਖਿਆ ਹਫ਼ਤੇ ਤੋਂ ਜਹਾਜ਼ ਭਰ ਭਰ ਕੇ ਆਈ ਜਾ ਰਹੇ ਹੈ। ਹਰ ਬੱਚਾ ਆਪਣੇ ਜ਼ਮੀਨ ਜਾਇਦਾਦ, ਜਿੰਨੀ ਕੁ ਵੀ ਉਹਦੀ ਪੂੰਜੀ ਹੈ, ਉਹ ਵਿਚਾਰਾ ਉਹਨੂੰ ਵੇਚ ਵੱਟ ਕੇ ਹਰ ਨੌਜਵਾਨ ਚਾਹੁੰਦਾ ਹੈ ਵੀ ਉਧਰ ਨੂੰ ਚੱਲੀਏ, ਬਾਹਰ ਨੂੰ ਜਾਈਏ। ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਨੌਕਰੀ ਦੀ ਘਾਟ ਹੈ ਇੱਥੇ, ਕਿੱਤੇ ਦੀ ਘਾਟ ਹੈ, ਰੋਜ਼ਗਾਰ ਦੀ ਘਾਟ ਹੈ, ਆਪਣਾ ਕੰਮ ਸ਼ੁਰੂ ਕਰਨ ਲਈ ਸੈਲਫ EMPLOYMENT ਦੀ ਘਾਟ ਹੈ। ਉਹਦੇ ਲਈ ਜ਼ਰੂਰੀ ਹੈ ਕਿ ਬੱਚਿਆਂ ਨੂੰ 12ਵੀਂ ਤੋਂ ਬਾਅਦ, 10ਵੀਂ ਤੋਂ ਬਾਅਦ, ਗ੍ਰੈਜੂਏਸ਼ਨ ਤੋਂ ਬਾਅਦ ਕੋਈ ਨਾ ਕੋਈ ਸਕਿੱਲ ਆਉਣੀ ਚਾਹੀਦੀ ਹੈ। ਅੱਜ ਦਾ ਟਾਈਮ ਐਮਏ ਜਾਂ ਹੋਰ ਮਾਸਟਰਸ ਡਿਗਰੀ ਠੀਕ ਹੈ, ਲੈਂਗੁਏਜ ਵਿੱਚ ਕਰੋ, ਇਕਨੋਮਿਕਸ ਕਰੋ, ਪਰ ਅੱਜ ਦਾ ਜਿਹੜਾ ਯੁੱਗ ਹੈ ਉਹ ਸਕਿੱਲ ਦਾ ਯੁੱਗ ਹੈ। ਤੇ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ, ਮੇਰਾ ਹੁਨਰ ਮੇਰੀ ਸ਼ਾਨ। ਅੰਮ੍ਰਿਤਸਰ ਦੇ ਵਿੱਚ 4 ਸਾਲ ਪਹਿਲਾਂ multi skill development centre Guru Nanak Dev university ਦੇ ਸਾਹਮਣੇ ਅਸੀਂ ਖੋਲ੍ਹਿਆ ਔਰ ਮੈਨੂੰ ਡਾਕਟਰ ਬਲਬੀਰ ਸਿੰਘ ਜੀ ਦੱਸਦਿਆਂ ਖੁਸ਼ੀ ਹੈ ਕਿ ਪਿਛਲੇ ਸਾਲ ਅਸੀਂ 4250 ਨੌਜਵਾਨਾਂ ਨੂੰ ਨੌਕਰੀ ਦਿਵਾਉਣ ਵਿੱਚ ਸਫਲ ਹੋਏ ਤੇ ਮੈਨੂੰ ਵੀ ਇੱਕ ਹੁੰਗਾਰਾ ਮਿਲਿਆ, ਕਿਉਂਕਿ ਇਹ ਵੀ ਦੁਖਾਂਤ ਹੈ ਕਿ ਇੱਕ ਪਾਸੇ ਬੱਚੇ ਬੇਰੁਜ਼ਗਾਰ ਨੇ ਜਾਂ ਉਹਨਾਂ ਕੋਲ ਕੋਈ ਸਕਿੱਲ ਨਹੀਂ ਹੈ, ਦੂਜੇ ਪਾਸੇ ਇੰਡਸਟਰੀ ਨੂੰ ਪੁੱਛੋ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮੈਸੀਕੋ ਵਾਲਿਆਂ ਨਾਲ, ਫੀਕੋ ਵਾਲਿਆਂ ਨਾਲ, ਉਹ ਕਹਿੰਦੇ ਸਾਨੂੰ ਤੇ ਚੰਗਾ ਇਲੈਕਟ੍ਰੀਸ਼ੀਅਨ ਨਹੀਂ ਮਿਲਦਾ, ਚੰਗਾ CNC operator ਨਹੀਂ ਮਿਲਦਾ, ਚੰਗਾ ਫਿਟਰ ਨਹੀਂ ਮਿਲਦਾ, ਜੂਨੀਅਰ ਬੀਬੀਆਂ ਲਈ, ਭੈਣਾਂ ਲਈ ਨਰਸ ਨਹੀਂ ਮਿਲਦੀ, ਫਿਜ਼ੀਓਥੈਰੇਪਿਸਟ ਅੱਛਾ ਟ੍ਰੇਨਡ ਨਹੀਂ ਮਿਲਦਾ, ਏਸੀ ਮਕੈਨਿਕ ਨਹੀਂ ਮਿਲਦਾ।
ਫਰਿੱਜ ਠੀਕ ਕਰਨ ਵਾਲਾ ਨਹੀਂ ਮਿਲਦਾ। ਡਾਟਾ ਐਂਟਰੀ ਆਪਰੇਟਰ, ਸੋਲਰ ਦਾ ਜ਼ਮਾਨਾ ਹੈ, ਸੋਲਰ ਪੈਨਲ ਟੈਕਨੀਸ਼ੀਅਨ ਨਹੀਂ ਮਿਲਦਾ। ਡਰੋਨ ਦਾ ਵੀ ਅਸੀਂ ਸ਼ੁਰੂ ਕਰ ਰਹੇ ਹਾਂ ਕੋਰਸ, ਜਿਹੜਾ ਇਹ ਡਰੋਨ ਦੇ ਨਾਲ ਆਪਣੀ ਮੈਪਿੰਗ ਹੁੰਦੀ ਹੈ ਸੋਇਲ ਦੀ। ਆਫਟਰ ਆਲ ਉਹਨੂੰ ਕੋਈ ਚਲਾਏਗਾ, ਉਹਨੂੰ ਕੋਈ ਠੀਕ ਕਰੇਗਾ। ਇਹ ਸਾਰੀਆਂ ਸਕਿੱਲ ਅਸੀਂ ਪੰਜਾਬ ਦੇ ਵਿੱਚ ਲਿਆਏ ਹਾਂ, ਲਿਆ ਰਹੇ ਹਾਂ। ਲੁਧਿਆਣੇ ਸਕਿੱਲ ਯੂਨੀਵਰਸਿਟੀ 25 ਏਕੜ ਦੇ ਵਿੱਚ ਤਿਆਰ ਹੈ। ITI ਮੈਂ 10 ਅਡਾਪਟ ਕੀਤੇ, ਕਿਉਂਕਿ ਬਹੁਤ ਪੁਰਾਣੇ ITI, ਅਮਨ ਅਰੋੜਾ ਜੀ ਆ ਰਹੇ ਹੈ, ਉਹ ਉੱਥੇ ਆਊਟਡੇਟਿਡ ਕੋਰਸ ਹੈ। ਅਸੀਂ ਲੁਧਿਆਣੇ ਦੀ ਇੰਡਸਟਰੀ ਤੋਂ, ਜਿਵੇਂ ਕੋਈ ਤੁਸੀਂ ਫੈਕਟਰੀ ਲਾਉਂਦੇ ਹੋ, ਪੁੱਛਦੇ ਹੋ ਵੀ ਆਪਾਂ ਕਿਹੜੀ ਪ੍ਰੋਡਕਟ ਬਣਾਈਏ ਜਿਹੜੀ ਤੁਸੀਂ ਲੈ ਲਓਗੇ। ਅਸੀਂ ਉਹਨਾਂ ਨੂੰ ਕਿਹਾ, ਤੁਸੀਂ ਦੱਸੋ ਕਿਹੜੇ ਬੱਚੇ ਲਓਗੇ? ਉਹਨਾਂ ਨੇ ਸਾਨੂੰ ਕਿਹਾ ਕਿ ਰੋਬੋਟਿਕ ਵੈਲਡਰ ਸਾਨੂੰ ਚਾਹੀਦੇ ਹੈ, ਸਾਨੂੰ 3D printing ਵਾਲੇ ਬੱਚੇ ਚਾਹੀਦੇ ਹੈ, ਨਿਪੁੰਨ ਹੋਣ। ਲੁਧਿਆਣੇ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ, ਧਰਮਵੀਰ ਜੀ ਔਰ ਡਾਕਟਰ ਬਲਬੀਰ ਸਿੰਘ ਜੀ, ਫੀਕੂ ਗੁਰਮੀਤ ਸਿੰਘ ਕੁਲਾਰ ਜੀ ਔਰ ਉਪਕਾਰ ਸਿੰਘ ਹੂਜਾ ਜੀ ਔਰ A1 cycle ਦੇ ਪਾਹਵਾ ਸਾਹਿਬ, ਪਿਛਲੇ ਹਫਤੇ ਹੀ ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਨੇ 5000 ਬੱਚੇ ਸਾਨੂੰ ਸਾਈਨ ਕੀਤਾ ਹੈ। ਅਸੀਂ 5000 ਬੱਚਿਆਂ ਨੂੰ ਨੌਕਰੀ ਦਿਆਂਗੇ। ਗੁਰੂ ਮਹਾਰਾਜ ਨੇ ਕਿਹਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਾਡੇ ਹੈੱਡ ਗ੍ਰੰਥੀ ਸਾਹਿਬ ਦੁੱਖ ਨਿਵਾਰਨ ਸਾਹਿਬ ਤੋਂ ਤਸ਼ਰੀਫ ਰੱਖਦੇ, ਕਿੰਨੇ ਕੁ ਲੋਕੀ ਅਸੀਂ ਗਰੀਬ ਦੇ ਮੂੰਹ ਨੂੰ ਗੁਰੂ ਦੀ ਗੋਲਕ ਸਮਝ ਕੇ, ਇਹ ਜਦੋਂ ਤੱਕ ਸਾਡੇ ਗੁਰਦੁਆਰਾ ਸਾਹਿਬਾਨ ਅਸੀਂ ਬੱਚਿਆਂ ਨੂੰ ਸਕਿੱਲ ਨਹੀਂ ਦਿਆਂਗੇ, ਬੱਚਿਆਂ ਨੂੰ ਪੜ੍ਹਾਈ ਨਹੀਂ ਦਿਆਂਗੇ। ਉਦੋਂ ਅਸੀਂ ਰੈਜ਼ੋਲੂਸ਼ਨ ਪਾਸ ਕੀਤਾ ਕਿ ਗੁਰਦੁਆਰੇ ਦਾ 15-20% ਹਰ ਗੁਰਦੁਆਰਾ ਸਾਹਿਬ ਦਾ ਬਜਟ ਉਹ ਐਜੂਕੇਸ਼ਨ ਤੇ ਜਾਣਾ ਚਾਹੀਦਾ, ਸਕਿੱਲ ਤੇ ਜਾਣਾ ਚਾਹੀਦਾ ਹੈ। ਬੱਚੇ ਜਿਹੜੇ ਗਰੀਬ ਪਰਿਵਾਰ ਦੇ ਬੱਚੇ ਬਹੁਤ ਮਿਹਨਤੀ ਨੇ, ਆਊਟਸਟੈਂਡਿੰਗ ਨੇ, ਡਾਕਟਰ ਬਣਨਾ, ਇੰਜੀਨੀਅਰ ਬਣਨਾ, ਉਹ ਗੁਰਦੁਆਰਾ ਸਾਹਿਬ ਸਾਡੀ ਹੈਲਪ ਕਰੇ। ਜਦੋਂ ਤੱਕ ਅਸੀਂ ਇਹ ਲਹਿਰ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਸਿੱਖਿਆ ਲੰਗਰ ਦੀ ਔਰ ਉਹਨਾਂ ਨੂੰ ਗਲਵੱਕੜੀ ਪਾ ਕੇ, ਨਹੀਂ ਤਾਂ ਫਿਰ ਸਾਡੇ ਕੌਮ ਦਾ ਪਤਨ ਹੋ ਹੀ ਰਿਹਾ। ਦੀਵੇ ਥੱਲੇ ਹਨੇਰਾ ਹੈ। ਪੰਜਾਬ ਜਿੱਥੋਂ ਗੁਰੂਆਂ ਦੀ ਧਰਤੀ, ਉੱਥੇ ਹੋ ਰਿਹਾ। ਤੇ ਮੈਨੂੰ ਦੱਸਦਿਆਂ ਖੁਸ਼ੀ ਹੈ ਕਿ ਜਿਹੜਾ ਸਕਿੱਲ ਸੈਂਟਰ ਹੈ, ਫ੍ਰੀ ਆਫ ਚਾਰਜ ਹੈ ਹਰ ਜਗ੍ਹਾ ਸਾਡਾ। ਇੱਥੇ ਵੀ ਇੱਕ ਪੈਸਾ ਵੀ ਨਹੀਂ ਲਿਆ ਜਾਂਦਾ, ਕੋਈ ਸਿਕਿਉਰਿਟੀ ਵੀ ਨਹੀਂ ਹੈ। ਔਰ ਸਾਰੇ ਕਾਉਂਸਲਰ ਸਾਹਿਬਾਨ ਅੱਗੇ, MLA ਸਾਹਿਬ ਅੱਗੇ ਬੇਨਤੀ ਹੈ ਕਿ ਆਪਣੇ ਇਲਾਕੇ 'ਚ ਇਹਦੀ ਅਵੇਅਰਨੈਸ ਕਰੋ। BFSI ਦਾ ਕੋਰਸ ਮੋਹਾਲੀ ਚਲਾਉਂਦੇ, ਇੱਥੇ ਵੀ ਸ਼ੁਰੂ ਕੀਤਾ, ਬੈਂਕਿੰਗ, ਫਾਈਨੈਂਸ਼ੀਅਲ ਸਰਵਿਸ, ਇੰਸ਼ੋਰੈਂਸ। ਸਾਡੇ ਕੋਲ 500 ਬੈਂਕਾਂ ਦੀਆਂ ਪੱਕੀਆਂ ਨੌਕਰੀਆਂ ਦੀ ਰਿਕੁਆਇਰਮੈਂਟ ਹੈ। ਬੱਚੇ ਨਹੀਂ ਮਿਲ ਰਹੇ ਪੰਜਾਬ ਦੇ ਕਿ ਜਿਹੜੇ ਥੋੜ੍ਹੇ ਠੀਕ ਠਾਕ ਹੋਣ, ਉਹਨਾਂ ਨੂੰ ਪਾਲਿਸ਼ ਕਰਕੇ 6 ਮਹੀਨੇ ਦਾ ਕੋਰਸ ਕਰਕੇ ਬੈਂਕ 'ਚ ਭਰਤੀ ਕਰਾ ਦੇ।
ਸਾਡੀਆਂ ਜਿਹੜੀਆਂ ਬੱਚੀਆਂ ਹੈ, ਪਿੱਛੇ ਅਸੀਂ 65 ਬੱਚੇ ਬੈਂਕ 'ਚ ਕਰਾਏ, ਉਹਦੇ ਚੋਂ 40 ਬੱਚੀਆਂ ਸੀ। Please put hands together for our brave daughters. ਤੇ ਮੁੰਡਿਆਂ ਨੂੰ ਵੀ ਪਿੱਛੇ ਨਹੀਂ ਰਹਿਣਾ ਚਾਹੀਦਾ। ਸਾਡੇ ਕੋਲ ਗਰੰਟੀਡ ਬੱਚਿਓ ਨੌਕਰੀਆਂ ਹੈ। ਅਸੀਂ ਪੂਰਾ ਤੁਹਾਡਾ ਹੈਂਡ ਹੋਲਡਿੰਗ ਕਰਾਂਗੇ, ਮੈਂਟਰਸ਼ਿਪ ਕਰਾਂਗੇ। ਤੁਹਾਡੇ 'ਚ ਜਿਹੜੇ ਬੱਚੇ ਆਪਣਾ ਕੰਮ ਸ਼ੁਰੂ ਕਰਦੇ, ਕੱਲ੍ਹ 4 ਘੰਟੇ ਅਸੀਂ ਸਟਾਰਟਅਪ ਦੀ ਮੀਟਿੰਗ ਕੀਤੀ। ਚੀਮਾ ਸਾਹਿਬ ਫਾਈਨੈਂਸ ਮਿਨਿਸਟਰ, ਸੋਹਨ ਸਾਹਿਬ, ਅੱਜ ਟ੍ਰਿਬਿਊਨ 'ਚ ਬਹੁਤ ਵੱਡੀ ਨਿਊਜ਼ ਵੀ ਲੱਗੀ ਹੈ। ਜਿਹੜੇ ਤੁਹਾਡੇ ਚੋਂ ਆਪਣਾ ਹੀ ਕੋਈ ਬਿਊਟੀ ਵੈਲਨੈਸ ਦੀ ਸ਼ਾਪ ਕਰਨਾ ਚਾਹ ਰਹੇ ਸ਼ੁਰੂ, ਏਸੀ ਦੀ, ਇਲੈਕਟ੍ਰੀਸ਼ੀਅਨ ਦੀ, ਉਹ ਵੀ ਤੁਹਾਨੂੰ ਬੈਂਕਾਂ ਤੋਂ ਲੋਨ ਦਵਾਵਾਂਗੇ। ਇਨਕੂਬੇਸ਼ਨ ਸੈਂਟਰ ਵੀ ਸਾਡਾ ਲੁਧਿਆਣੇ ਬਹੁਤ ਵੱਡਾ ਹੈ। ਮੈਂ ਉਮੀਦ ਕਰਦਾ ਕਿ ਇਹ ਸੈਂਟਰ ਪਟਿਆਲਾ ਦੇ ਨਿਵਾਸੀਆਂ ਲਈ, ਪਟਿਆਲਾ ਦੇ ਯੂਥ ਲਈ ਬਹੁਤ ਸਾਰਥਕ ਸਿੱਧ ਹੋਏਗਾ।
ਅਸੀਂ ਜਿਹੜੀ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਨਵੀਂ ਕਿਸਮ ਦੀ ਰਾਜਨੀਤੀ ਸ਼ੁਰੂ ਕੀਤੀ, ਉਹਦੇ ਵਿੱਚ ਕੀ ਸੀਗਾ ਕਿ ਲੋਕਾਂ ਦੀ ਸਿਹਤ, ਸਿੱਖਿਆ, ਰੋਜ਼ਗਾਰ, ਔਰ ਤੁਸੀਂ ਸੁਣਿਆ ਹੋਵੇਗਾ ਬਿਜ਼ਨਸ ਬਲਾਸਟਰਸ। ਉਹਨਾਂ ਨੇ ਕਿਹਾ ਜਿਹੜਾ ਐਜੂਕੇਸ਼ਨ ਹੈ ਔਰ ਜਿਹੜੀ ਇੰਡਸਟਰੀ ਹੈ, ਉਹਦੇ ਵਾਸਤੇ ਜਿਹੜਾ ਸਕਿੱਲ ਹੈ, ਐਜੂਕੇਸ਼ਨ ਕਰਨ ਤੋਂ ਬਾਅਦ ਬੰਦਾ ਉਸ ਇੰਡਸਟਰੀ ਵਿੱਚ ਜਾਂ ਜਿਹੜੇ ਸਰਵਿਸਿਜ਼ ਦੇ ਵਿੱਚ ਕੰਮ ਕਰਨ ਲਈ ਕੁਆਲੀਫਾਈਡ ਨਹੀਂ ਹੁੰਦਾ, ਸਕਿੱਲ ਗੈਪ ਨੂੰ ਅਸੀਂ ਇਹਨੂੰ ਕਹਿ ਦਿੰਦੇ ਹਾਂ। ਉਹ ਜਿਹੜੀ ਬਿਮਾਰੀ ਦੀ ਜੜ ਸੀ, ਉਹ ਸਾਹਨੀ ਸਾਹਿਬ ਨੇ ਫੜੀ ਹੈ ਜੀ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਇਹਨਾਂ ਨੇ ਕਿਹਾ ਵੀ ਇਹ ਗੈਪ ਨੂੰ ਖਤਮ ਕਰਨਾ। ਔਰ ਅਸੀਂ ਪੰਜਾਬ ਦੇ ਵਿੱਚ ਵੀ ਜਿਹੜੇ ਤੁਹਾਡੇ ਸਕੂਲ ਆਫ ਐਮੀਨੈਂਸ ਆ, ਉਹ ਵੀ ਇਸੇ ਥੀਮ ਤੇ ਬੇਸਡ ਆ ਕਿ ਬੱਚੇ ਦੇ ਵਿੱਚ ਜੋ ਉਹਦੇ ਵਿੱਚ ਕੋਈ ਹੁਨਰ ਹੈ ਤਾਂ ਉਹਦੀ ਫੰਡਿੰਗ ਕਰਨੀ ਹੈ, ਉਹਨਾਂ ਨੂੰ ਕਹਿਣਾ ਬੱਚੋ ਤੁਸੀਂ ਕਰੋ, ਕੋਈ ਗੱਲ ਨਹੀਂ, 100 ਬੱਚੇ ਟਰਾਈ ਕਰਨਗੇ, 60 ਕਾਮਯਾਬ ਹੋ ਜਾਣਗੇ, 40 ਫੇਲ ਹੋ ਜਾਣਗੇ, ਉਹ ਫਿਰ ਕੁਛ ਹੋਰ ਕਰਨਗੇ। ਤੁਹਾਨੂੰ ਆਪਣਾ ਤਜਰਬਾ ਦੱਸਦਾ, ਜਦੋਂ ਮੈਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਪਟਿਆਲੇ ਦਾ ਪ੍ਰਧਾਨ ਬਣਿਆ, ਮੈਂ ਕੁਛ ਕਰਨਾ ਚਾਹੁੰਦਾ ਸੀ। ਮੈਂ ਦੋ ਕੰਮ ਕੀਤੇ। ਪਹਿਲਾ ਕੰਮ ਮੈਂ ਕੀਤਾ, ਜਿਹੜੀ ਇਹ ਸਲਮਸ ਦੇ ਵਿੱਚ ਕੁੜੀਆਂ ਪੜ੍ਹਦੀਆਂ ਸੀ ਔਰ ਉਹਨਾਂ ਨੇ ਪਲੱਸ 2 ਕੀਤੀ ਸੀ, ਉਹਨਾਂ ਨੂੰ ਹੋਮ ਨਰਸਿੰਗ ਦਾ ਬਾਬਾ ਫਰੀਦ ਯੂਨੀਵਰਸਿਟੀ ਦਾ ਕੋਰਸ ਕਰਾਇਆ। ਜਿਹੜੀਆਂ ਉਹਨਾਂ ਚੋਂ ਇੰਟਰਪ੍ਰਾਈਜ਼ਸ ਸੀਗੀਆਂ, ਉਹਨਾਂ ਨੇ ਜਦੋਂ ਪੇਸ਼ੈਂਟਸ ਦੇ ਘਰਾਂ ਵਿੱਚ ਉਹਨਾਂ ਦੀ ਕੇਅਰ ਕਰਨ ਜਾਂਦੀਆਂ ਸੀ ਕਿ ਬੈੱਡ ਰਿਡਨ ਪੇਸ਼ੈਂਟ ਹੈ, ਉਹਨੂੰ ਪੈਰਾਲਿਸਿਸ ਹੋ ਗਿਆ, ਕੈਂਸਰ ਹੋ ਗਿਆ, ਬੁਢਾਪਾ ਹੈ, ਉਹਦਾ ਕੋਈ ਮਨ ਫ੍ਰੈਕਚਰ ਹੋ ਗਿਆ, ਐਕਸੀਡੈਂਟ ਹੋ ਗਿਆ, ਬੰਦਾ ਨਿਕੰਮਾ ਹੋ ਗਿਆ, ਉਹਦੀ ਬੈੱਡ ਸ਼ੀਟ ਕਿੱਦਾਂ ਚੇਂਜ ਕਰਨੀ ਆ, ਉਹਦੇ ਕੱਪੜੇ ਕਿੱਦਾਂ ਚੇਂਜ ਕਰਨੇ ਆ, ਸਪੌਂਜਿੰਗ ਕਿੱਦਾਂ ਕਰਨੀ ਆ, ਜੇ ਟਿਊਬ ਫੀਡਿੰਗ ਹੈ ਤਾਂ ਕਿੱਦਾਂ ਕਰਨੀ ਆ, ਕੈਥੇਟਰ ਪਿਆ। ਅਕਸਰ ਹੁੰਦਾ ਕਿ ਜਦੋਂ ਬਜ਼ੁਰਗ ਹੋ ਗਏ, ਹਸਪਤਾਲ ਕਹਿੰਦੇ ਵੀ ਹੁਣ ਇਸ ਤੋਂ ਅੱਗੇ ਇਲਾਜ ਨਹੀਂ, ਘਰੇ ਲੈ ਜਾਓ, ਸੇਵਾ। ਉਹ ਕਹਿੰਦੇ ਸੀ ਇੱਥੇ ਰੱਖੋ, ਮਹਿੰਗਾ, ਬਹੁਤ ਮਹਿੰਗਾ ਹੈ। ਹੁਣ ਅਸੀਂ ਇੱਥੋਂ ਤੱਕ ਟ੍ਰੇਨਿੰਗ ਦੇ ਰਹੇ ਹਾਂ ਨਰਸਾਂ ਨੂੰ, ਜਿਹੜੀਆਂ ਸਾਡੇ ਕੋਲ ਨਰਸਿੰਗ ਸਟੂਡੈਂਟਸ ਆਉਂਦੀਆਂ। ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਕਿ ਜਿਹੜੇ ਬੰਦੇ ਨੂੰ ਠੀਕ ਹੋਣ ਲਈ 2 ਮਹੀਨੇ ਲੱਗਣੇ ਆ, ਉਹ 10 ਲੱਖ ਰੁਪਏ ਦੇ ਖਰਚੇ ਤੇ ਉਹਦੇ ਘਰ ਦੇ ਵਿੱਚ ਸਾਰਾ ਵੈਂਟੀਲੇਟਰ ਤੱਕ ਪ੍ਰੋਵਾਈਡ ਕਰਦਾ ਕਿ ਆਪਣੇ ਘਰ 'ਚ ਰਹਿ ਕੇ ਆਪਣੇ, ਜਦੋਂ ਬੰਦਾ ਬਿਮਾਰ ਹੁੰਦਾ ਕਿੱਥੇ ਰਹਿਣਾ ਚਾਹੁੰਦਾ? ਆਪਣਿਆਂ ਦੇ ਵਿੱਚ ਰਹਿਣਾ ਚਾਹੁੰਦਾ। ਸੋ ਇਹ ਸਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਹ ਲਿਆ।
ਦੂਜਾ ਬੈਂਕਿੰਗ ਐਂਡ ਫਾਈਨੈਂਸ਼ੀਅਲ ਸਰਵਿਸ ਹੈ। ਇਹਦੇ ਤੁਹਾਨੂੰ ਹਸਪੀਟਲ ਦੇ ਵਿੱਚ ਵੀ ਜਿਹੜੀ ਫੰਡ ਦੀ ਮੈਨੇਜਮੈਂਟ ਆ, ਉਹਦੀ ਆਪਟੀਮਲ ਯੂਟਿਲਾਈਜੇਸ਼ਨ ਕਿਵੇਂ ਕਰਨੀ, ਉਹਦੀ ਬਹੁਤ ਜ਼ਰੂਰਤ ਹੈ।
ਅੱਜ ਪੰਜਾਬ ਵਾਸਤੇ ਬੜੀ ਖੁਸ਼ੀ ਦਾ ਦਿਨ ਹੈਗਾ ਕਿ ਪੰਜਾਬ ਦੀ ਸਭ ਤੋਂ ਵੱਡੀ ਮੰਗ ਜੋ ਇੱਕ ਤਕਨੀਕੀ ਤੌਰ ਤੇ ਬੱਚਿਆਂ ਨੂੰ ਟ੍ਰੇਨ ਕਰਨਾ ਤਾਂ ਕਿ ਉਹ ਯੋਗ ਰੁਜ਼ਗਾਰ ਪਾ ਸਕਣ। ਹਰੇ ਇਨਕਲਾਬ ਤੋਂ ਬਾਅਦ ਜਦੋਂ ਮਸ਼ੀਨੀਕਰਨ ਹੋ ਗਿਆ ਹਰ ਪਾਸੇ, ਜੋ ਸਰਪਲਸ ਲੇਬਰ ਪੈਦਾ ਹੋਈ, ਜੋ ਸਰਪਲਸ ਬੰਦੇ ਜੋ ਹੋਏ ਨੇ, ਉਹਨਾਂ ਨੂੰ ਇੰਡਸਟਰੀ ਨੇ ਚੰਗੀ ਤਰ੍ਹਾਂ ਅਬਜ਼ੌਰਬ ਨਹੀਂ ਕੀਤਾ, ਨਾ ਤਾਂ ਇੰਡਸਟਰੀ ਦਾ ਵਿਕਾਸ ਹੋਇਆ। ਜਿਹੜੀ ਇੰਡਸਟਰੀ ਐਗਰੀਕਲਚਰ ਦੀ ਸੈਚੂਰੇਸ਼ਨ ਆਉਣ ਤੋਂ ਬਾਅਦ, ਐਗਰੀਕਲਚਰ ਦੀ ਭਰਪੂਰ ਪੈਦਾਵਾਰ ਹਾਸਲ ਕਰਨ ਤੋਂ ਬਾਅਦ ਜੋ ਇੱਕ ਤਕਨੀਕੀ ਤੌਰ ਤੇ ਪੰਜਾਬ ਨੇ ਅੱਗੇ ਵਧਣਾ ਸੀਗਾ, ਇੰਡਸਟਰੀ ਨੇ ਆਉਣਾ ਸੀਗਾ, ਅਸੀਂ ਇੰਡਸਟਰੀ ਨਹੀਂ ਲਿਆ ਸਕੇ, ਜਿਸ ਕਰਕੇ ਇੱਕ ਪਾਸੇ ਇੰਡਸਟਰੀ ਦਿੱਕਤ ਆਈ ਤੇ ਦੂਜੇ ਪਾਸੇ ਜਿਵੇਂ ਸਾਹਨੀ ਸਾਹਿਬ ਨੇ ਜ਼ਿਕਰ ਕੀਤਾ ਕਿ ਇੰਡਸਟਰੀ ਨੂੰ ਜਿਹੜੀ ਇੱਕ ਟੈਕਨੀਕਲ ਜੋ ਲੇਬਰ ਸੀਗੀ, ਉਹ ਵੀ ਮੁਹੱਈਆ ਨਹੀਂ ਹੋ ਸਕੀ, ਜਿਸ ਕਰਕੇ ਸਾਡੇ ਬੱਚਿਆਂ ਨੇ ਬਾਹਰਲੇ ਮੁਲਕਾਂ ਦਾ ਮੂੰਹ ਕੀਤਾ। ਇਸ ਮਾਮਲੇ 'ਚ ਮੈਂ ਸਮਝਦਾ ਇੱਕ ਬਹੁਤ ਹੀ ਦੂਰਦਰਸ਼ੀ ਨੇਤਾ ਦੇ ਤੌਰ ਤੇ ਸਾਹਨੀ ਸਾਹਿਬ ਨੇ ਮਹਿਸੂਸ ਕੀਤਾ ਕਿ ਜੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈਗਾ ਹੈ ਤਾਂ ਸਮੇਂ ਦੇ ਹਾਣ ਦੀ ਜੋ ਤਕਨੀਕੀ ਯੋਗਤਾ ਹੈਗੀ ਹੈ ਨੌਜਵਾਨਾਂ ਨੂੰ, ਉਹ ਦੇਣੀ ਬਹੁਤ ਜ਼ਰੂਰੀ ਹੈਗੀ ਹੈ, ਜਿਹਦੇ 'ਚ ਦਿੱਲੀ ਤੋਂ ਲੈ ਕੇ ਰਕਾਬਗੰਜ ਗੁਰਦੁਆਰੇ ਦੇ ਨੇੜੇ ਜੋ ਸੈਂਟਰ ਖੋਲ੍ਹਿਆ ਗਿਆ ਔਰ ਅੰਮ੍ਰਿਤਸਰ ਜੋ ਜੀਐਨਡੀਯੂ ਦੇ ਬਾਹਰ ਸੈਂਟਰ ਖੋਲ੍ਹਿਆ ਗਿਆ, ਲੁਧਿਆਣਾ ਜੋ ਇੰਡਸਟਰੀਅਲ ਹੱਬ ਹੈ ਹਿੰਦੁਸਤਾਨ ਪੰਜਾਬ ਦੀ, ਉੱਥੇ ਸੈਂਟਰ ਖੋਲ੍ਹਿਆ ਗਿਆ ਤੇ ਆਹ ਚੌਥਾ ਸੈਂਟਰ ਜੋ ਪਟਿਆਲੇ ਖੋਲ੍ਹਿਆ ਗਿਆ, ਮੈਨੂੰ ਲੱਗਦਾ ਇੱਕ ਸਾਡੇ ਨੌਜਵਾਨਾਂ ਵਾਸਤੇ ਇੱਕ ਬਹੁਤ ਹੀ ਲਾਹੇਵੰਦ ਸਾਬਤ ਹੋਊਗਾ। ਉਹਨਾਂ ਨੂੰ ਸਵੈ ਰੁਜ਼ਗਾਰ ਵਾਸਤੇ ਵੀ ਤਿਆਰ ਕਰੂਗਾ ਤੇ ਇੰਡਸਟਰੀ ਵਿੱਚ ਵੀ ਤੇ ਜ਼ਿੰਦਗੀ ਦੇ ਵੱਖ-ਵੱਖ ਖੇਤਰਾਂ ਵਿੱਚ ਜੋ ਆਰਥਿਕ ਗਤੀਵਿਧੀਆਂ ਹੋ ਰਹੀਆਂ ਨੇ, ਉਹਨਾਂ ਵਿੱਚ ਵੀ ਇਹ ਬੱਚਿਆਂ ਨੂੰ ਆਪਣੀ ਥਾਂ ਮਿਲੂਗੀ ਤੇ ਆਪਣੀ ਜ਼ਿੰਦਗੀ ਅੱਗੇ ਤੋਰਨ 'ਚ ਕਾਮਯਾਬ ਹੋਣਗੇ। ਸੋ ਸਾਹਨੀ ਸਾਹਿਬ ਨੇ ਜੋ ਵੱਖ-ਵੱਖ ਸਮਾਜਿਕ ਸਿਆਸੀ ਖੇਤਰਾਂ ਵਿੱਚ ਇਹਦਾ ਯੋਗਦਾਨ ਹੈ, ਉਹ ਵੀ ਗਿਣਨਯੋਗ ਹੈਗਾ, ਪਰ ਜੋ ਵਿੱਦਿਆ ਤੇ ਰੁਜ਼ਗਾਰ ਦੇ ਮਾਮਲੇ 'ਚ ਜਿਹੜਾ ਨਿਵੇਕਲੀ ਪਹਿਲ ਕੀਤੀ ਹੈ, ਜਿਹੜੀ ਅੱਜ ਤੱਕ ਮੇਰਾ ਨਹੀਂ ਖਿਆਲ ਸ਼ਾਇਦ ਕਿਸੇ ਨੇ ਸਿਆਸੀ ਲੀਡਰ ਦੇ ਤੌਰ ਤੇ ਨਿੱਜੀ ਦਿਲਚਸਪੀ ਲੈ ਕੇ ਇੰਨੀ ਵੱਡੀ ਪੱਧਰ ਤੇ ਸਮਾਜ ਨੂੰ ਜੋ ਚੁਣੌਤੀ ਬਣੀ ਪਈ ਹੈ ਬੇਰੁਜ਼ਗਾਰੀ, ਜਿਸ ਕਰਕੇ ਬੱਚੇ ਬੇਘਰ ਹੋ ਰਹੇ ਹੈਗੇ, ਘਰੋਂ ਬੇਘਰ ਹੋ ਰਹੇ ਹੈ, ਪੰਜਾਬ ਹੌਲੀ ਹੌਲੀ ਉੱਜੜਦਾ ਜਾ ਰਿਹਾ ਹੈਗਾ, ਉਸ ਨੂੰ ਠੱਲ੍ਹ ਪਾਉਣ ਵਾਸਤੇ, ਉਸ ਨੂੰ ਰੋਕਣ ਵਾਸਤੇ, ਬੱਚਿਆਂ ਸਵੈ ਮਾਣ ਪੈਦਾ ਕਰਨ ਵਾਸਤੇ, ਸਵੈ ਵਿਸ਼ਵਾਸ ਪੈਦਾ ਕਰਨ ਵਾਸਤੇ ਜੋ ਸਾਹਨੀ ਸਾਹਿਬ ਦਾ ਨਿਵੇਕਲਾ ਉਦਮ ਹੈ, ਮੈਂ ਉਹਦੀ ਦਾਦ ਦਿੰਦਾ ਹੈਗਾ।
ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਅੱਜ ਤੋਂ ਪਹਿਲਾਂ ਦਾ, ਇਸ ਸਰਕਾਰ ਤੋਂ ਪਹਿਲਾਂ ਦਾ, ਮੈਨੂੰ ਇਹ ਲੱਗਦਾ ਸੀ ਉਹ ਇਕੱਲਾ ਧਰਨੇ ਦੇਣੇ ਸਿਖਾਉਂਦਾ ਸਾਡੇ ਸਟੂਡੈਂਟ ਨੂੰ। ਬੰਦਾ ਕੋਈ ਗ੍ਰੈਜੂਏਸ਼ਨ ਕਰ ਲੈਂਦਾ ਹੈ, ਕੋਈ ਪੋਸਟ ਗ੍ਰੈਜੂਏਸ਼ਨ ਕਰ ਲੈਂਦਾ ਹੈ, ਮੁੜ ਕੇ ਜੌਬ ਲੱਭਦਾ ਹੈ। ਉਹ ਕੋਈ ਐਜੂਕੇਸ਼ਨ ਨਹੀਂ ਹੁੰਦੀ। ਐਜੂਕੇਸ਼ਨ ਉਹ ਹੁੰਦੀ ਹੈ ਕਿ ਕੰਮ ਤੁਹਾਡੇ ਪਿੱਛੇ ਆਵੇ।
ਸੋ ਉਸ ਤਰ੍ਹਾਂ ਦੀ ਐਜੂਕੇਸ਼ਨ ਸਾਹਨੀ ਸਾਹਿਬ ਦੇ ਦੇਣ ਦਾ ਜਿਹੜਾ ਹੈ SUN FOUNDATION ਦੇ ਰਾਹੀਂ ਇਹ ਉਪਰਾਲਾ ਕੀਤਾ ਹੈ, ਇਹ ਬੜੀ ਵੱਡੀ ਗੱਲ ਹੈ। ਸਾਡਾ ਇੱਕ ਸਾਥੀ ਹੈ ਵਰੁਣ, ਉਹ ਮਾਈਕਰੋਸਾਫਟ ਕੰਮ ਕਰਦਾ ਹੈ ਸੀਐਟਲ। ਉਹਨੇ ਮੈਨੂੰ ਦੱਸਿਆ, ਕਹਿੰਦੇ ਅਸੀਂ ਹਰ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਰਸਿਸ ਰਿਕਰੂਟ ਕਰਦੇ ਹਾਂ ਓਵਰਸੀਜ਼। ਹਰ ਸਾਲ ਅਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਵੀਡੀਓ ਐਡੀਟਰਸ ਜਿਹੜੇ ਹੁੰਦੇ ਨੇ, ਉਹ ਰਿਕਰੂਟ ਕਰਦੇ ਹਾਂ ਆਨਲਾਈਨ, ਔਰ ਉਹਨਾਂ ਦੀ ਜਿਹੜੀ ਕਮਾਈ ਹੈ ਉਹ ਮਿਨੀਮਮ 30,000 ਰੁਪਏ ਪਰ ਮੰਥ ਤੋਂ ਲੈ ਕੇ ਜਿੰਨਾ ਉਹ ਕੰਮ ਕਰਦੇ ਰਹਿਣ, 2.5 2.5 3-3 ਲੱਖ ਤੱਕ ਉਹ ਕਮਾ ਸਕਦੇ। ਪਰ ਕਹਿੰਦਾ ਮੈਨੂੰ ਅਫਸੋਸ ਦੀ ਗੱਲ ਇਹ ਹੈ ਕਿ ਜਦੋਂ ਅਸੀਂ ਕਿਸੇ ਵੀਡੀਓ ਐਡੀਟਰ ਦੀ ਜੌਬ ਪੋਸਟ ਕਰਦੇ ਇੰਟਰਨੈਟ ਤੇ, ਤੇ ਪਾਕਿਸਤਾਨੀ ਪੰਜਾਬ 'ਚ ਤਾਂ 1000 ਬੱਚਾ ਉਹ ਜੌਬ ਲੈਂਦਾ ਤੇ ਆਪਣੇ ਪੰਜਾਬ ਤੋਂ ਸਿਰਫ ਇੱਕ ਅੱਧਾ ਬੱਚਾ ਹੁੰਦਾ। ਆਹ ਰੇਸ਼ੋ ਹੈ। ਤੇ ਮੈਂ ਫਿਰ ਕਾਰਨ ਕੀ? ਕਹਿੰਦਾ ਕਾਰਨ ਇਹ ਵੀ ਆਪਣੇ ਇੱਕ ਤਾਂ ਬੱਚਿਆਂ ਨੂੰ ਪਤਾ ਨਹੀਂ ਹੈ, ਦੂਜਾ ਸਾਡੀਆਂ ਸਰਕਾਰਾਂ ਨੇ ਕੋਈ ਇੰਤਜ਼ਾਮ ਨਹੀਂ ਕੀਤਾ। ਉਹ ਛੋਟੇ ਛੋਟੇ ਕੋਰਸ ਨੇ, ਆਨਲਾਈਨ ਕੋਰਸ ਨੇ, ਉਹ ਲਗਭਗ ਫ੍ਰੀ ਹੈ ਕੋਰਸ। ਉਹ 3 ਕੁ ਮਹੀਨੇ ਦਾ ਕੋਰਸ ਹੁੰਦਾ। ਉਹ ਕੋਰਸ ਕਰਕੇ ਕੋਈ ਵੀ ਅੰਗਰੇਜ਼ੀ ਜਾਣਨ ਵਾਲਾ ਬੱਚਾ, ਅੰਗਰੇਜ਼ੀ ਜਾਣਨ ਵਾਲੀ ਨਰਸ ਉਸ ਕੰਮ ਲਈ ਕੁਆਲੀਫਾਈ ਕਰ ਸਕਦੀ ਹੈ। ਮੈਂ ਬੱਚਿਆਂ ਨੂੰ ਵੀ ਬੇਨਤੀ ਕਰਦਾ, ਐਜੂਕੇਸ਼ਨ ਜਿਹੜੀ ਵੀ ਲੈਣੀ ਆ ਉਹ ਕਿੱਤਾ ਮੁਖੀ ਲਓ, ਤਾਂ ਕਿ ਜਦੋਂ ਤੁਸੀਂ ਆਪਦੀ ਐਜੂਕੇਸ਼ਨ ਪੂਰੀ ਕਰੋ ਤਾਂ ਤੁਹਾਨੂੰ ਜੌਬ ਲੱਭਣ ਨਾ ਜਾਣਾ ਪਵੇ, ਜੌਬ ਲੱਭਦੀ ਹੋਈ ਤੁਹਾਡੇ ਕੋਲ ਆਵੇ।
ਗਾਂਧੀ ਸਾਹਿਬ, ਸਾਡੇ ਸ਼ਹਿਰ ਦੇ ਵਿੱਚ ਅੱਜ ਸਾਨੂੰ ਇੱਕ ਬਹੁਤ ਵੱਡੀ ਜਿਹੜੀ ਹੈ ਇੱਕ ਐਸੈਟ ਸਾਨੂੰ ਸਾਹਨੀ ਸਾਹਿਬ ਨੇ ਦਿੱਤਾ। ਪਟਿਆਲਾ ਦੀ ਸਟੋਰੀ ਜੇ ਮੈਂ ਜ਼ਿਆਦਾ ਤਾਂ ਨਹੀਂ ਕਹਿਣਾ ਚਾਹੁੰਦਾ, but it's of missed opportunities. Twice the city was called a CM city. ਤੇ ਆਪ ਦੇਖੋ, 100 ਗਜ਼ ਦੂਰੀ ਤੇ ਉਹ ਰਹਿੰਦੇ ਸੀ, ਬਟ ਇਹ ਜੋ ਚੀਜ਼ ਅੱਜ ਇਮਾਰਤ ਖੜੀ ਹੋਈ ਹੈ ਨਾ ਜੀ, ਇਹ ਇਕੱਲੀ ਇਮਾਰਤ ਨਹੀਂ ਹੈ, ਇਹ ਸਕਿੱਲ ਸੈਂਟਰ ਨਹੀਂ ਹੈ, ਇਹ ਮੇਰੇ ਪਟਿਆਲਵੀਆਂ ਦੇ, ਸਾਡੇ ਬੱਚਿਆਂ ਦੀ, ਸਾਡੀ ਅਗਲੀ ਆਉਣ ਵਾਲੀ ਜਨਰੇਸ਼ਨ ਦੀ ਜਿਹੜੇ ਡ੍ਰੀਮਸ ਸੀ, ਉਹਨੂੰ ਸਾਕਾਰ ਕਰਨ ਦਾ ਜਿਹੜਾ ਹੈ ਇਹ ਅਦਾਰਾ ਬਣਾਇਆ ਗਿਆ ਹੈ ਔਰ ਇਹ ਸਾਰਾ ਕ੍ਰੈਡਿਟ ਸਾਹਨੀ ਸਾਹਿਬ ਦੀ ਸੋਚ ਨੂੰ ਜਾਂਦਾ।
ਦੁਨੀਆ ਦੇ ਵਿੱਚ ਅਕਸਰ ਅਸੀਂ ਦੇਖਦੇ ਹਾਂ, ਆਪਣੇ ਵਾਸਤੇ, ਆਪਣੇ ਪਰਿਵਾਰ ਵਾਸਤੇ ਸਾਰੇ ਲੋਕ ਜੀਂਦੇ ਨੇ। ਬਟ ਸਾਹਨੀ ਸਾਹਿਬ, ਜੋ ਕੀਰਤੀਮਾਨ ਤੁਸੀਂ ਸਥਾਪਿਤ ਕੀਤਾ ਹੈ, ਵਰਲਡ ਓਵਰ ਤੁਸੀਂ ਆਪਣੇ ਆਪ ਨੂੰ ਅਜਿਹਾ ਸ਼ਖਸ ਸਾਬਤ ਕਰ ਦਿੱਤਾ ਜਿਸ ਨੂੰ ਆਪੋਜੀਸ਼ਨ ਵਾਲੇ ਵੀ ਇੱਜ਼ਤ ਨਾਲ ਦੇਖਦੇ ਨੇ ਤੇ ਜਿਸ ਨੇ ਆਪਣੇ ਆਪ ਨੂੰ ਲੋਕ ਭਲਾਈ ਦੇ ਵਾਸਤੇ ਸਮਰਪਿਤ ਕੀਤਾ ਹੈ। ਬੱਚਿਓ, ਤੁਹਾਡੇ ਵਾਸਤੇ ਜਿਹੜੇ ਕ੍ਰਾਸ ਰੋਡਸ ਆਫ ਲਾਈਫ ਤੇ ਤੁਸੀਂ ਖੜੇ ਹੋ, ਜਿਸ ਤਰ੍ਹਾਂ ਡਾਕਟਰ ਗਾਂਧੀ ਨੇ ਬਹੁਤ ਅੱਛੀ ਗੱਲ ਕਹੀ, ਕਿਸ ਤਰ੍ਹਾਂ ਡਿਪੋਰਟੇਸ਼ਨ ਹੋ ਰਹੀਆਂ ਨੇ, ਕਿਸ ਤਰ੍ਹਾਂ ਬੱਚੇ ਜਿਹੜੇ ਨੇ ਗਲਤ ਰਸਤਿਆਂ ਤੇ ਭਟਕ ਜਾਂਦੇ ਨੇ। ਸੋ ਇਹ ਇੱਕ ਮੰਦਰ ਬਣਿਆ ਹੈ ਸਾਡੇ ਫਿਊਚਰ ਵਾਸਤੇ, ਇੱਕ ਮੰਦਰ ਹੈ ਜਿਹਦੇ ਨਾਲ ਤੁਸੀਂ ਆਪਣਾ ਭਵਿੱਖ ਜਿਹੜਾ ਹੈ ਉਹ ਉਜਵਲ ਬਣਵਾ ਸਕਦੇ ਹੋ, ਆਪਣਾ ਵੀ ਤੇ ਆਪਣੇ ਸਮਾਜ ਦਾ ਵੀ। So sir, being MLA of the city, ਮੈਂ ਤਾਂ ਕਿਹਾ ਸੀ ਮੈਨੂੰ ਤੁਸੀਂ ਹੋਸਟ ਕਰਨ ਦਾ ਮੌਕਾ ਦਿਓ, ਤੁਸੀਂ ਸਾਰਾ ਤਾਂ ਆਪ ਹੀ, ਤੁਸੀਂ ਆਪ ਹੀ ਹੋਸਟ ਹੋ ਤੇ ਆਪ ਹੀ ਜਿਹੜੇ ਸਾਡੇ ਅੱਜ ਦੇ ਚੀਫ ਗੈਸਟ ਹੋ। ਮੈਂ ਤਹਿ ਦਿਲੋਂ ਪਟਿਆਲਾ ਸ਼ਹਿਰ ਵੱਲੋਂ ਤੁਹਾਨੂੰ ਜਿਹੜਾ ਹੈ ਮੁਬਾਰਕਬਾਦ ਦਿੰਦਾ ਹਾਂ ਤੇ ਨਾਲ ਦੀ ਨਾਲ ਅਸੀਂ ਇਹ ਸਜਦਾ ਕਰਦੇ ਹਾਂ, ਨਮਨ ਕਰਦੇ ਹਾਂ ਤੁਹਾਡੇ ਇਸ ਐਂਡੇਵਰ ਵਾਸਤੇ, ਤੁਹਾਡੇ ਇਸ ਇਨੀਸ਼ੀਏਟਿਵ ਵਾਸਤੇ, ਵਨ ਆਫ ਇਟਸ ਕਾਈਂਡ। ਮੈਂ ਤੁਹਾਨੂੰ ਹੋਰ ਦੱਸ ਦਿਆਂ ਜੀ ਇੱਕ ਗੱਲ, ਕਰੋੜਾਂ ਰੁਪਇਆ ਇਸ ਇਮਾਰਤ ਦੇ ਉੱਤੇ ਲੱਗਿਆ ਹੈ ਔਰ ਕਰੋੜਾਂ ਹੀ ਖਰਚਿਆ ਜਾਏਗਾ ਇਸ ਨੂੰ ਚਲਾਉਣ ਵਾਸਤੇ। ਔਰ ਜਿਹੜੇ ਬੱਚੇ, 1000 ਦੇ ਕਰੀਬ ਬੱਚਾ ਜਿਹੜਾ ਹੈ, ਅਸੀਂ ਸਾਲ ਦਾ ਜਿਹੜਾ ਹੈ ਟੀਚਾ ਰੱਖਿਆ ਹੈ ਸਾਹਨੀ ਸਾਹਿਬ ਨੇ ਵੀ ਇੱਥੋਂ ਸਕਿੱਲ ਜਿਹੜੀ ਹੈ ਇੰਪਾਰਟ ਕਰਾਂਗੇ ਤੇ ਮੁੜ ਕੇ ਉਸ 1000 ਬੱਚੇ ਨੂੰ ਇੰਪਲੋਇਮੈਂਟ ਦਿਵਾਉਣ ਦੇ ਵਿੱਚ ਵੀ ਸਾਹਨੀ ਸਾਹਿਬ ਸਹਾਈ ਹੋਣਗੇ। ਸੋ ਅਜਿਹੀ ਜ਼ਿੰਮੇਵਾਰੀ ਲੈਣੀ, ਸਰ, ਅਸੀਂ ਲੋਕ ਤਾਂ ਨਹੀਂ ਰਵਾਂਗੇ, ਪਰ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ ਨੇ ਤੁਹਾਨੂੰ ਹਮੇਸ਼ਾ ਯਾਦ ਰੱਖਣਗੀਆਂ ਸੀ।
ਇਹ ਇੱਕ ਬਾਕਮਾਲ ਇੱਕ ਸੈਂਟਰ ਤਿਆਰ ਕੀਤਾ ਹੈ ਗੁਰਬੀਰ ਜੀ ਹੋਰਾਂ ਨੇ, ਸਾਰੇ ਸਾਥੀਆਂ ਨੇ। ਅਸੀਂ ਰੈਗੂਲਰ ਇਨ ਟੱਚ ਰਹਿੰਦੇ ਹਾਂ, ਉਸ ਤੋਂ ਇਹਨਾਂ ਦਾ ਇੰਟਰਸਟ ਜਿਹੜਾ ਉਹ ਪਤਾ ਲੱਗਦਾ। ਬੱਚਿਓ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹੂੰਗਾ ਕਿ ਅੱਜ ਦੀ ਤਾਰੀਖ ਦੇ ਵਿੱਚ ਡਿਗਰੀ ਹੋਣ ਨਾਲੋਂ ਜ਼ਿਆਦਾ ਜ਼ਰੂਰੀ ਹੈ ਇੱਕ ਐਮਪਲੋਇਬਲ ਡਿਗਰੀ ਹੋਣੀ ਜ਼ਿਆਦਾ ਜ਼ਰੂਰੀ ਹੈ। ਔਰ ਅੱਜ ਸਕਿਲਿੰਗ ਦਾ ਇੰਨਾ ਵੱਡਾ ਗੈਪ ਹੈ, ਚਾਹੇ ਆਪਾਂ ਇੰਡੀਆ ਦੀ ਗੱਲ ਕਰ ਲਈਏ, ਚਾਹੇ ਆਪਾਂ ਵਰਲਡ ਓਵਰ ਗੱਲ ਕਰ ਲਈਏ, ਇੰਨਾ ਵੱਡਾ ਗੈਪ ਹੈ ਕਿ ਜਿਹਨੂੰ ਜਿਸ ਖੱਪੇ ਨੂੰ ਅੱਜ ਪੂਰਾ ਕਰਨ ਦੀ ਲੋੜ ਹੈ। ਪਰ ਮੈਂ ਮੰਨ ਕੇ ਚੱਲਦਾ ਕਿ ਜ਼ਿੰਦਗੀ ਦੇ ਵਿੱਚ ਔਖੇ ਮਾੜੇ ਸਮੇਂ, ਚੰਗੇ ਬੁਰੇ ਸਮੇਂ, ਅਪਸ ਐਂਡ ਡਾਊਨਸ ਨੇ ਜਿਹੜੇ ਉਹ ਚੱਲਦੇ ਰਹਿੰਦੇ ਨੇ, ਪਰ ਜਿਸ ਬੱਚੇ ਦੇ, ਜਿਸ ਨੌਜਵਾਨ ਦੇ ਹੱਥ ਦੇ ਵਿੱਚ ਕੋਈ ਹੁਨਰ ਹੈ, ਉਹ ਕਦੇ ਮਾੜੇ ਤੋਂ ਮਾੜੇ ਟਾਈਮ ਦੇ ਵਿੱਚ ਵੀ ਉਹ ਮਾਰ ਨਹੀਂ ਖਾ ਸਕਦਾ ਹੈਗਾ। ਦੋ ਚੀਜ਼ਾਂ ਬੱਚਿਆਂ ਨੂੰ ਹਮੇਸ਼ਾ, ਮੇਰੀ ਨਿੱਜੀ ਰਾਏ ਇਹ ਮੇਰੀ ਨਿੱਜੀ ਸੋਚ ਹੈ ਕਿ ਇੱਕ ਬੱਚੇ ਨੂੰ ਉਹ ਫੀਲਡ ਫੋਲੋ ਕਰਨਾ ਚਾਹੀਦਾ ਹੈ ਜਿਹਦੇ ਵਿੱਚ ਉਹ ਸਭ ਤੋਂ ਵੱਧ ਪੈਸ਼ਨੇਟ ਹੋਵੇ ਤੇ ਉਸ ਦੇ ਵਿੱਚ ਫਿਰ ਸਕਿੱਲ ਦਾ ਜਿਹੜਾ ਸਕਿਲਿੰਗ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਤਾਂ ਕਿ ਜੋ ਪ੍ਰਮਾਤਮਾ ਨੇ ਹਰ ਬੱਚੇ ਨੂੰ ਇੱਕ ਹੀਰੇ ਦੇ ਰੂਪ, ਇੱਕ ਰਾਅ ਹੀਰੇ ਦੇ ਰੂਪ ਦੇ ਵਿੱਚ ਕੋਈ ਨਾ ਕੋਈ ਹੁਨਰ ਦਿੱਤਾ ਹੈ, ਉਹਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਜਿੱਥੇ ਮਾਪਿਆਂ ਨੇ, ਸਕੂਲ ਨੇ ਕਰਨਾ ਹੁੰਦਾ, ਐਜੂਕੇਸ਼ਨ ਨੇ ਕਰਨਾ ਹੁੰਦਾ, ਉੱਥੇ ਇਹੋ ਜਿਹੀ ਸਕਿਲਿੰਗ ਨੇ ਉਸ ਹੀਰੇ ਨੂੰ ਤਰਾਸ਼ ਕੇ ਉਹਦੀ ਚਮਕ ਤੇ ਉਹਦੀ ਕੀਮਤ ਹੈ ਜਿਹੜੀ ਉਹ ਬਣਾਉਣੀ ਹੁੰਦੀ ਹੈ। ਜੇ ਅੱਜ ਆਪਾਂ ਮੁਲਕ ਦੀ ਗੱਲ ਕਰ ਲਈਏ ਤੇ ਮਹਿਜ਼ ਇੰਡੀਆ ਦੇ ਵਿੱਚ ਅੱਜ 4.75% ਜਿਹੜੀ ਵਰਕਫੋਰਸ ਹੈ, 5 ਦੇ ਕਰੀਬ ਉਹ ਵਰਕਫੋਰਸ ਹੈ ਜਿਹੜੀ ਉਹ ਸਕਿਲਡ ਲੇਬਰ ਹੈ। ਤੇ ਜੇ ਦੂਜੇ ਪਾਸੇ ਆਪਾਂ ਗੱਲ ਕਰ ਲਈਏ, ਛੋਟਾ ਜਿਹਾ ਮੁਲਕ ਹੈ ਕੋਰੀਆ, ਸਾਊਥ ਕੋਰੀਆ, ਉੱਥੋਂ ਦੀ 96% ਵਰਕਫੋਰਸ ਹੈ ਜਿਹੜੀ ਉਹ ਸਕਿਲਡ ਹੈ। ਆਪਾਂ ਜਰਮਨੀ ਦੀ ਗੱਲ ਕਰ ਲਈਏ, ਮਹਿਜ਼ 8 ਕਰੋੜ ਦੀ ਆਬਾਦੀ ਹੈ ਤੇ ਉੱਥੋਂ ਦੀ 75% ਵਰਕਫੋਰਸ ਹੈ ਜਿਹੜੀ ਉਹ ਸਕਿਲਡ ਹੈ। ਡਿਮਾਂਡ ਹੈ ਜਿਹੜੀ ਇਹਨਾਂ ਸਾਰੇ ਕੋਰਸਿਸ ਦੀ ਹੈ। ਇੰਡੀਆ ਆਪਦੀ ਆਬਾਦੀ ਦੇ ਜ਼ਰੀਏ ਦੁਨੀਆ ਦੀ ਸਭ ਤੋਂ ਵੱਡੀ ਮੈਨ ਪਾਵਰ ਰਿਸੋਰਸ ਦਾ ਸੈਂਟਰ ਜਿਹੜਾ ਉਹ ਬਣ ਸਕਦਾ ਹੈ, ਜਿੱਥੋਂ ਕਿ ਬੱਚੇ ਨਿਕਲ ਕੇ ਸਾਰੀ ਦੁਨੀਆ ਦੇ ਵਿੱਚ ਆਪਦੇ ਮੁਲਕ ਦਾ ਤੇ ਆਪਦੇ ਪਰਿਵਾਰ ਦਾ ਨਾਮ ਹੈ ਜਿਹੜਾ ਰੋਸ਼ਨ ਕਰ ਸਕਦੇ ਨੇ, ਪਰ ਉਹ ਸਕਿੱਲਫੁਲ ਹੋਣੇ ਚਾਹੀਦੇ ਨੇ, ਉਹ ਸਕਿੱਲਡ ਹੋਣੇ ਚਾਹੀਦੇ ਨੇ। ਸਪੀਕਰ ਸਾਹਿਬ ਨੇ ਗੱਲ ਕੀਤੀ ਆਪਣੇ ਸਾਥੀ ਦੀ, ਮੇਰੇ ਵੀ ਕੁਝ ਸਾਥੀ ਜਿਹੜੇ ਯੂਐਸ ਦੇ ਵਿੱਚ, ਕੋਈ ਬੋਇੰਗ ਦੇ ਵਿੱਚ ਹੈ, ਕੋਈ ਮਾਈਕਰੋਸਾਫਟ ਦੇ ਵਿੱਚ ਹੈ। ਇੰਡੀਆ ਦਾ ਮੈਂ ਸਮਝਦਾ ਕਿ ਤਕਰੀਬਨ ਹਰ ਸੱਤਵਾਂ ਅੱਠਵਾਂ ਮਾਈਕਰੋਸਾਫਟ ਦੇ ਵਿੱਚ, ਜਿੰਨੀਆਂ ਇੰਟਰਨੈਸ਼ਨਲ ਕੰਪਨੀਆਂ ਨੇ, ਸੱਤਵਾਂ ਅੱਠਵਾਂ ਜਿਹੜਾ ਉਹ ਕੋਈ ਨਾ ਕੋਈ ਇੰਡੀਅਨ ਹੈ, ਪਰ ਉਹੀ ਨੇ ਉੱਥੇ ਜਿਹੜੇ ਕਿ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹੁਨਰ ਹੈ। ਸੋ ਮੈਂ ਇਸ ਗੱਲ ਕਰਕੇ ਇਸ ਦੇ ਉੱਪਰ ਜ਼ਿਆਦਾ ਫੋਕਸ ਕੀਤਾ ਕਿ ਬੱਚਿਆਂ ਨੂੰ ਅੱਜ ਸਮਝਣਾ ਚਾਹੀਦਾ ਹੈ ਕਿ ਇਕੱਲੀ ਡਿਗਰੀ ਹੋਣ ਨਾਲ ਕੰਮ ਨਹੀਂ ਚੱਲਣਾ ਹੈਗਾ, ਇੱਕ ਹੁਨਰ ਹੋਣ ਦੇ ਨਾਲ, ਸਕਿਲਿੰਗ ਹੋਣ ਦੇ ਨਾਲ ਕੰਮ ਹੈ ਜਿਹੜਾ ਉਹ ਉਹਦੇ ਨਾਲ ਹੀ ਜਿਹੜੀ ਉਸ ਡਿਗਰੀ ਦੀ ਵੈਲਿਊ ਜਿਹੜੀ ਉਹ ਬਣਨੀ ਆ। ਸੋ ਇਸ ਮਕਸਦ ਦੇ ਵਿੱਚ ਜਿਸ ਸ਼ਿੱਦਤ ਦੇ ਨਾਲ ਸਾਹਨੀ ਸਾਹਿਬ ਚੱਲੇ ਨੇ, ਸਾਹਨੀ ਸਾਹਿਬ, ਇੱਕ ਵਾਰ ਫੇਰ ਤੋਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੰਜਾਬ ਦੇ ਬੱਚਿਆਂ ਨੂੰ ਆਪਦੇ ਬੱਚੇ, ਆਪਦਾ ਪਰਿਵਾਰ ਸਮਝ ਕੇ ਜਿਸ ਸ਼ਿੱਦਤ ਦੇ ਨਾਲ ਤੁਸੀਂ ਲੱਗੇ ਹੋ, ਉਹ ਵਾਕਈ ਬਾਕਮਾਲ ਹੈ। ਉਹ ਵਾਕਈ ਅੱਜ ਮੈਂ ਸਮਝਦਾ ਕਿ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਦੇਖੋ, ਮੈਂ ਸਮਝਦਾ ਕਿ ਪੰਜਾਬ ਦੇ ਲਈ ਮਾਣ ਦੀ ਗੱਲ ਹੈ ਕਿ ਸਾਡੇ ਰਾਜ ਸਭਾ ਮੈਂਬਰ ਪਾਰਲੀਮੈਂਟ ਪਦਮ ਸ਼੍ਰੀ ਸਾਹਿਬ vikramjeet Singh ji Sahni ਸਾਹਿਬ, ਉਹ ਬੜੇ ਲੰਬੇ ਸਮੇਂ ਤੋਂ ਬੱਚਿਆਂ ਨੂੰ ਸਕਿਲਿੰਗ ਦੇ ਵਿੱਚ ਲੱਗੇ ਹੋਏ ਨੇ ਔਰ ਹਜ਼ਾਰਾਂ ਬੱਚਿਆਂ ਨੂੰ ਤੱਕ ਸਕਿੱਲ ਜਿਹੜੀ ਉਹ ਕਰਵਾ ਚੁੱਕੇ ਨੇ। ਉਸੇ ਕੜੀ ਦੇ ਵਿੱਚ ਅੱਜ ਪਟਿਆਲਾ ਦੇ ਵਿੱਚ ਇੱਕ ਬਹੁਤ ਵੱਡਾ ਸਕਿਲਿੰਗ ਸੈਂਟਰ ਹੈ ਜਿਹੜਾ ਉਹ ਇਹਨਾਂ ਨੇ ਆਪਣੇ ਫਾਊਂਡੇਸ਼ਨ ਦੇ ਜ਼ਰੀਏ ਖੋਲ੍ਹਿਆ, ਜਿੱਥੇ ਹਰ ਸਾਲ 1000 ਬੱਚੇ ਨੂੰ ਸਕਿਲਿੰਗ ਹੈ ਜਿਹੜੀ ਉਹ ਕੀਤੀ ਜਾਏਗੀ ਔਰ ਮਲਟੀ ਜਿਹੜੇ ਕੋਰਸਿਸ ਨੇ ਉਹਦੇ ਵਿੱਚ ਨਰਸਿੰਗ ਦਾ, ਇਲੈਕਟ੍ਰੀਸ਼ਨ ਦਾ, ਬਿਊਟੀਸ਼ਨ ਦਾ, ਕੰਪਿਊਟਰਸ ਦਾ, ਅਕਾਊਂਟਿੰਗ ਦਾ, ਬਹੁਤ ਸਾਰੇ ਕੋਰਸਿਸ ਨੇ ਜਿਸ ਦੇ ਵਿੱਚ ਇਹਨਾਂ ਨੇ ਸਕਿਲਿੰਗ ਕਰਾਉਣੀ ਹੈ, ਸਾਰੀ ਸਾਰੀ ਆਪਣੇ ਖਰਚੇ ਦੇ ਉੱਪਰ ਕਰਾਉਣੀ। ਸੋ ਮੈਂ ਸਮਝਦਾ ਕਿ ਇਹ ਮਾਣ ਲਈ ਗੱਲ ਹੈ ਕਿ ਸਾਹਨੀ ਸਾਹਿਬ ਵਰਗੇ ਐਸੈਟ ਪੰਜਾਬ ਕੋਲੇ ਹੈਗੇ, ਜਿਹੜੇ ਕਿ ਪੰਜਾਬ ਦੇ ਬੱਚਿਆਂ ਨੂੰ ਸਕਿਲਿੰਗ ਕਰਾਉਣ ਲੱਗੇ ਹੋਏ ਨੇ। ਪਟਿਆਲੇ ਨੂੰ, ਪੂਰੇ ਇਲਾਕੇ ਨੂੰ ਇਸ ਸੈਂਟਰ ਦੇ ਨਾਲ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਹੈ।
ਅਰੋੜਾ ਸਾਹਿਬ, ਡੀਪੋਰਟ ਹੋ ਕੇ ਆਏ ਨੇ ਬਹੁਤ ਬੱਚੇ ਔਰ ਉਹ ਬਿਨਾਂ ਸਕਿੱਲ ਤੋਂ ਗਏ ਸੀ ਤੇ ਗਲਤ ਤਰੀਕੇ ਨਾਲ, ਉਹਨਾਂ ਲਈ ਵੀ ਕੁਝ ਸਰਕਾਰ ਮਦਦ ਕਰੇਗੀ? ਸਾਹਨੀ ਸਾਹਿਬ ਦੇ ਖਾਸ ਕਰਕੇ ਗੌਰ ਹੈ।
ਦੇਖੋ, ਇਸ ਤਰ੍ਹਾਂ ਕਿ ਸਰਕਾਰ ਤਾਂ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਨਿਭਾਈ ਰਹੀ ਹੈ। ਉਹਨਾਂ ਬੱਚਿਆਂ ਦੀ ਹੈਂਡ ਹੋਲਡਿੰਗ ਕਿਵੇਂ ਕਰਨੀ ਹੈ, ਉਹਨਾਂ ਬੱਚਿਆਂ ਨੂੰ ਕਿਵੇਂ ਸੰਭਾਲਣਾ ਹੈ, ਉਹਦੇ ਲਈ ਸਰਕਾਰ ਦਾ ਪਲਾਨ ਹੈ ਜਿਹੜਾ ਉਹ ਬਣ ਰਿਹਾ ਹੈ।
ਸਕਿੱਲ ਕਰਨ ਲਈ ਉਹਨਾਂ ਨੂੰ।
ਔਰ ਮੈਂ ਸਮਝਦਾ ਕਿ ਡੈਫੀਨਿਟਲੀ ਸਾਡੇ ਇਸ ਕੰਮ ਦੇ ਵਿੱਚ ਸਾਹਨੀ ਸਾਹਿਬ ਵਰਗੇ ਐਂਟਰਪ੍ਰੈਨਿਓਰ ਨੇ ਜਿਹੜੇ, ਫਿਲੈਂਥਰੈਪਿਸਟ ਨੇ ਜਿਹੜੇ, ਉਹਨਾਂ ਦਾ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਰਹੇਗਾ, ਕਿਉਂਕਿ ਜਿਹੜਾ ਬੱਚਾ ਸਕਿੱਲਫੁਲ ਹੋ ਕੇ ਜਾਂਦਾ, ਜਿਹੜਾ ਬੰਦਾ ਹੁਨਰ ਲੈ ਕੇ ਦੁਨੀਆ ਦੇ ਕਿਸੇ ਕੋਨੇ 'ਚ ਵੀ ਜਾਊਗਾ ਤੇ ਉੱਥੇ ਮਾਰ ਨਹੀਂ ਪੈਂਦੀ ਹੈਗੀ, ਤਾਂ ਉਹ ਹਮੇਸ਼ਾ ਉਹਦੇ ਲਈ ਹਰ ਮੁਲਕ ਹੈ ਜਿਹੜਾ ਉਹ ਬੜਾ ਵੈਲਕਮਿੰਗ ਹੋਊਗਾ। ਸੋ ਉਹਦੇ ਲਈ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਨੀ ਸਾਹਿਬ ਦੇ ਨਾਲ ਬੈਠ ਕੇ ਪੰਜਾਬ ਸਰਕਾਰ ਵੱਲੋਂ ਜਿਹੜੀ ਉਹ ਪਲਾਨ ਬਣਾਇਆ ਜਾ ਸਕੇਗਾ ਤਾਂ ਕਿ ਸਾਹਨੀ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਬੱਚਿਆਂ ਨੂੰ ਵੀ ਸੰਭਾਲ ਸਕੀਏ।
ਸਰ, ਕੋਈ ਅਮਨ ਅਰੋੜਾ ਜੀ ਦੇ ਕਰ ਕਮਲਾਂ ਰਾਹੀਂ ਡਾਕਟਰ ਬਲਬੀਰ ਸਿੰਘ ਔਰ ਸਾਡੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਅਜੇ ਕੋਹਲੀ ਜੀ ਦੇ ਰਾਹੀਂ ਜਿਹੜਾ ਸਾਡਾ ਸਿੱਖਿਆ ਲੰਗਰ ਦੀ ਜਿਹੜੀ ਵੇਵ ਹੈ, ਜਿਹੜੀ ਕੰਪੇਨ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸ਼ੁਰੂ ਕੀਤੀ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਉਹਦਾ ਪੰਜਵੀਂ ਕੜੀ, ਕਿਉਂਕਿ ਸਾਡੇ ਜਗ੍ਹਾ ਜਗ੍ਹਾ ਸਕਿੱਲ ਸੈਂਟਰ, ਅੱਜ ਜੋ ਸਾਰੀ ਗੱਲ ਹੋਈ ਹੈ, ਡਿਪੋਰਟੇਸ਼ਨ ਹੋ ਰਿਹਾ ਹੈ, ਬੱਚੇ ਨਸ਼ਿਆਂ ਵੱਲ ਜਾ ਰਹੇ, ਉਹ ਧੁਰਾ ਜਿਹੜਾ ਹੈ ਉਹ ਹੈ ਸਕਿੱਲ ਕਰਾਓ, ਬੱਚਿਆਂ ਨੂੰ ਨੌਕਰੀ ਲਵਾਓ ਜਾਂ ਉਹ ਸਵੈ ਰੋਜ਼ਗਾਰ ਕਰੋ। ਸਾਡਾ ਅੰਮ੍ਰਿਤਸਰ ਦੇ ਵਿੱਚ 4250 ਬੱਚਿਆਂ ਨੂੰ ਅਸੀਂ ਪਿਛਲੇ 2 ਸਾਲਾਂ ਦੇ ਵਿੱਚ ਪੱਕੀਆਂ ਨੌਕਰੀਆਂ ਲਵਾਈਆਂ। ਪਿੱਛੇ ਅਮਨ ਅਰੋੜਾ ਜੀ ਦੇ ਕਰ ਕਮਲਾਂ ਨਾਲ 65 ਬੱਚਿਆਂ ਨੂੰ ਮੋਹਾਲੀ ਸੈਂਟਰ ਤੋਂ ਬੈਂਕਿੰਗ ਫਾਈਨੈਂਸ਼ੀਅਲ ਸਰਵਿਸਿਜ਼ 'ਚ ਕੀਤਾ ਹੈ। ਲੁਧਿਆਣੇ 25 ਏਕੜ ਸਕਿੱਲ ਯੂਨੀਵਰਸਿਟੀ ITI ਵੀ ਮੈਂ 10 ਕੀਤੀਆਂ ਅਡਾਪਟ ਔਰ MSDC, ਔਰ ਫਿਰ ਲੁਧਿਆਣੇ ਤੋਂ ਬਾਅਦ ਸਾਡਾ ਜਿਹੜਾ ਜਲੰਧਰ ਟੀਚਾ ਹੈ, ਅੱਜ ਉਸ ਕੜੀ ਦੇ ਵਿੱਚ ਪੰਜਵਾਂ ਸੈਂਟਰ ਪਟਿਆਲਾ 'ਚ ਦੇ ਯੂਥ ਨੂੰ ਮੈਂ ਸਮਝਦਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਨਾਲ ਇੱਕ ਬਹੁਤ ਸਕਿੱਲ ਸੈਂਟਰ ਸ਼ੁਰੂ ਹੋਇਆ ਹੈ ਤੇ ਫ੍ਰੀ ਐਜੂਕੇਸ਼ਨ ਦਿੱਤੀ ਜਾਏਗੀ ਬੱਚਿਆਂ ਨੂੰ, ਬੱਚੀਆਂ ਨੂੰ, ਤਾਂ ਕਿ ਉਹ ਕਿਸੇ ਨਾ ਕਿਸੇ ਸਕਿੱਲ 'ਚ ਨਿਪੁੰਨ ਹੋ ਕੇ ਫਿਰ ਉਹਨਾਂ ਦੀ ਪਲੇਸਮੈਂਟ ਵੀ ਕਰਾਈ ਜਾਏ।
ਟੀਚਾ ਸਰ ਕੀ ਹੈ? ਕਿੰਨਾ ਕੁ ਜਿਹੜਾ ਬੱਚਾ ਤੁਸੀਂ ਸਕਿੱਲ ਦੇ ਲਈ ਤਿਆਰ ਕਰਨਾ ਹੈ?
ਅਸੀਂ ਅਰਦਾਸ ਕਰ ਰਹੇ ਹਾਂ ਅਕਾਲ ਪੁਰਖ ਵਾਹਿਗੁਰੂ ਅੱਗੇ। ਮੈਂ ਨਿੱਜੀ ਤੌਰ ਤੇ ਕਿਹਾ ਕਿ 10,000 ਬੱਚੇ ਨੂੰ ਪੰਜਾਬ ਸਕਿੱਲ ਕਰਕੇ ਅਸੀਂ ਨੌਕਰੀ ਲਵਾਉਣੀ ਹੈ ਔਰ ਸਾਰੇ ਮੇਰੇ ਜਿਹੜੇ ਭਰਾ ਨੇ, ਸਾਥੀ ਨੇ ਕੈਬਨਿਟ ਦੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਸਾਰੇ ਉਹ ਸਾਡੇ ਨਾਲ ਸਹਿਯੋਗ ਕਰ ਰਹੇ ਨੇ।